ਪੁੱਤ sidhu moose wala ਨੂੰ ਯਾਦ ਕਰ ਮਾਂ charan kaur ਨੇ ਸਾਂਝੀ ਕੀਤੀ ਭਾਵੁਕ ਪੋਸਟ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਬਾਲੀਵੁੱਡ ਤੇ ਬਾਲੀਵੁੱਡ ਦੀ ਅਪਡੇਟ ਦੇ ਨਾਲ ਭਰਿਆ ਸ਼ੋਅ Nave Nakore। ਸੋ ਹਾਈ ਦੋ ਸੌ ਪਚਾਨਵੇਂ ਲੈਵਲਸ ਅਤੇ ਬਾਈ ਬਾਈ ਵਰਗੇ ਗੀਤਾਂ ਦੇ ਨਾਲ ਪੰਜਾਬੀ ਸੰਗੀਤ ਜਗਤ ਦੇ ਵਿੱਚ ਛਾ ਜਾਣ ਵਾਲੇ ਗਾਇਕ sidhu moose wala ਭਾਵੇਂ ਅੱਜ ਸਾਡੇ ਵਿੱਚ ਨਹੀਂ, ਪਰ ਉਸ ਦੀ ਧੱਕ ਉਸੇ ਤਰ੍ਹਾਂ ਸੰਗੀਤ ਜਗਤ ਦੇ ਵਿੱਚ ਬਰਕਰਾਰ ਹੈ। ਛੋਟੀ ਉਮਰ ਦੇ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਤੱਕ ਹਰ ਕੋਈ ਇਸ ਕਲਾਕਾਰ ਦਾ ਫੈਨ ਸੀ। ਹਾਲ ਹੀ 'ਚ sidhu moose wala ਦੀ ਮਾਂ ਨੇ ਇੱਕ ਪੋਸਟ ਸਾਂਝੀ ਕੀਤੀ ਹੈ, ਜਿਸ ਦੇ ਵਿੱਚ ਉਹਨਾਂ ਨੇ sidhu moose wala ਦੇ ਬੋਲਾਂ ਨੂੰ ਸਾਂਝਾ ਕੀਤਾ। ਹਾਲ ਹੀ 'ਚ ਸਾਂਝੀ ਕੀਤੀ ਪੋਸਟ ਦੇ ਵਿੱਚ ਲਿਖਿਆ ਹੈ, ਪਾਪਾ ਮੈਂ ਜੋ ਵੀ ਕਮਾਇਆ, ਜੋ ਵੀ ਖੱਟਿਆ, ਉਹ ਤੁਹਾਡੀ ਹੱਲਾਸ਼ੇਰੀ ਤੋਂ ਬਿਨਾਂ ਹਾਸਲ ਕਰਨਾ ਸੰਭਵ ਨਹੀਂ ਸੀ। ਇਹ ਮੈਂ ਜਾਣਦਾ ਜਾਂ ਮਾਂ ਜਾਣਦੀ ਹੈ ਕਿ ਖੇਤੀਬਾੜੀ ਵਾਲੇ ਫੋ ਵੀ ਕਾਫੀ ਚਰਚਾ ਦੇ ਵਿੱਚ ਆ ਰਹੀ, ਜਦੋਂ sidhu moose wala ਨੇ ਅ, ਦੀਵਾਲੀ ਤੇ ਸਭ ਨੂੰ ਮੁਬਾਰਕਾਂ ਦਿੱਤੀਆਂ ਸੀ, ਆਪਣੀ ਹਵੇਲੀ ਦੇ ਵਿੱਚ ਵੀਡੀਓ ਪਾਈ ਸੀ। ਭਾਵੇਂ sidhu moose wala ਇਸ ਦੁਨੀਆ ਤੇ ਨਹੀਂ, ਪਰ ਉਹਨਾਂ ਦੇ ਬੋਲ ਸਦਾ ਜਿੰਦਾਬਾਦ ਰਹਿਣਗੇ।